ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਵਾਲੇ ਜਿਹੜੇ ਸੂਟ ਨੇ, ਇਹ ਸੇਲ ਦੇ ਉੱਪਰ ਆਏ ਆ ਕਿ 999 ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਨੈਕ ਦੇ ਨਾਲ ਐਮਬ੍ਰਾਇਡਰੀ ਵਾਲੇ ਸੂਟ ਰਹਿਣਗੇ। ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਨੈਕ ਦੇ ਉੱਪਰ ਕਿਸੇ ਉੱਪਰ ਪੋਟਲੀ ਬਟਨ ਆਣਗੇ। ਇਹ ਘੇਰੇ ਦੇ ਉੱਪਰ ਐਮਬ੍ਰਾਇਡਰੀ ਵਾਲੇ ਸੂਟ ਮਿਲ ਜਾਣਗੇ। ਇਹ ਨੈਕ ਦੇ ਉੱਪਰ ਐਮਬ੍ਰਾਇਡਰੀ ਆ ਗਈ। ਬਹੁਤ ਹੀ ਪਿਆਰੇ ਪ੍ਰਿੰਟ ਨੇ ਇਹਦੇ ਵਿੱਚ, ਬਹੁਤ ਹੀ ਪਿਆਰੇ ਕਲਰ ਨੇ, ਇੱਕ ਤੋਂ ਇੱਕ ਜ਼ਿਆਦਾ ਸੋਹਣੇ ਸੂਟ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਸੂਟ ਆਪਣੇ ਤੋਂ ਮੰਗਵਾ ਰਹੀਆਂ ਨੇ ਤੇ ਤੁਸੀਂ ਵੀ ਆਪਣਾ ਜਲਦੀ ਜਲਦੀ ਆਰਡਰ ਹੈ ਜਿਹੜਾ ਬੁੱਕ ਕਰ ਦਿਓ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ। 999 ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਭਾਰੀ ਡਿਮਾਂਡ ਰਹਿੰਦੀ ਹੈ ਤੇ ਨਵੀਂ ਨਵੀਂ ਵੈਰਾਈਟੀ ਹਰ ਰੋਜ਼ ਮੈਂ ਤੁਹਾਡੇ ਲਈ ਲੈ ਕੇ ਆਉਣੀ ਆ ਕਿ ਇਸ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਆਮ ਦੁਕਾਨਾਂ ਤੇ ਦੇਖਣ ਨੂੰ ਨਹੀਂ ਮਿਲਦੀ ਹੈਗੀ, ਤਾਂ ਸਿਰਫ ਆਪਾਂ ਆਪਣੇ ਚੈਨਲ ਦੇ ਉੱਪਰ ਤੁਹਾਨੂੰ ਵੱਖਰੀ ਵੱਖਰੀ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਉਹ ਦਿਖਾ ਰਹੇ ਹਾਂ। ਪਿਓਰ ਕਾਟਨ ਦੇ ਵਿੱਚੋਂ 999 ਰੁਪਏ ਦੇ ਵਿੱਚ ਸੇਲ ਦੇ ਉੱਪਰ ਸੂਟ ਰਹਿਣਗੇ। ਇਹ ਪਿਓਰ ਕਾਟਨ ਹੈ ਇਹ ਤੇ ਇਹਦੇ ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ। ਕਿਸੇ ਦੇ ਨੈਕ ਦੇ ਉੱਪਰ ਜ਼ਿਆਦਾ ਐਮਬ੍ਰਾਇਡਰੀ ਹੈ, ਕਿਸੇ ਦੇ ਪੋਟਲੀ ਬਟਨ ਲਗਾ ਕੇ ਹਲਕੀ ਜਿਹੀ ਪੱਟੀ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਕਈਆਂ ਦੇ ਨੈਕ ਲਾਈਨ ਬਣੀ ਹੋਈ ਹੈ, ਨੈਕ ਲਾਈਨ ਡਿਜ਼ਾਈਨ ਕੀਤੀ ਹੋਈ ਆ। ਇਹ ਵਾਲਾ ਜਿਹੜਾ ਨੈਕ ਹੈ, ਇਹਦੇ ਉੱਪਰ ਜ਼ਿਆਦਾ ਐਮਬ੍ਰਾਇਡਰੀ ਹੈ, ਇਹ ਥੋੜ੍ਹੀ ਐਮਬ੍ਰਾਇਡਰੀ ਵਾਲਾ ਰਹੂਗਾ ਤੇ ਦੁਪੱਟੇ ਇਹਨਾਂ ਦੇ ਨਾਲ ਪ੍ਰਿੰਟਡ ਰਹਿਣਗੇ। ਕਿਸੇ ਨਾਲ ਪਲੇਨ ਬਾਟਮ ਆਊਗੀ ਤੇ ਕਿਸੇ ਦੀ ਜਿਗ ਜੈਗ ਵਾਲੀ ਹੈਗੀ ਆ, ਪ੍ਰਿੰਟਡ ਰਹੂਗੀ ਕਿਸੇ ਨਾਲ, ਠੀਕ ਹੈ। ਇਹ ਤੁਸੀਂ ਧਿਆਨ ਨਾਲ ਦੇਖ ਲਿਓ ਵੀ ਕਿਹੜਾ ਵੀ ਸੂਟ ਤੁਸੀਂ ਬੁੱਕ ਕਰਨਾ ਤਾਂ ਤੁਸੀਂ ਸੂਟ ਨੂੰ ਮਾੜਾ ਜਿਹਾ ਧਿਆਨ ਨਾਲ ਦੇਖ ਲਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਵੀ ਕੀਤੇ ਹੋਇਆ, ਤੁਸੀਂ ਚੈੱਕ ਵੀ ਕਰ ਲਿਓ ਤੇ ਮੈਂ ਬੋਲ ਵੀ ਦਿੰਦੀ ਹਾਂ। 999 ਰੁਪਏ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਸਿਰਫ ਰਹਿਣਗੇ। ਕਾਟਨ ਟੂ ਕਾਟਨ ਰਹੂਗੀ, ਕਾਟਨ ਦੀ ਸ਼ਰਟ, ਕਾਟਨ ਦੀ ਬਾਟਮ ਤੇ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਬਾਟਿਕ ਪ੍ਰਿੰਟ ਦੇ ਵਿੱਚ ਆ ਗਏ, ਇਹ ਵੀ 999 ਰੁਪਏ ਦੇ ਵਿੱਚ ਸੂਟ ਰਹੇਗਾ। ਇਹ ਕਰੋਸ਼ੀਆ ਲੈਸ ਦੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਨੈਕ ਪੱਟੀ। ਇਹ ਐਮਬ੍ਰਾਇਡਰੀ ਵਾਲੀ ਨੈਕ ਆ ਗਈ, ਇੱਥੇ ਜ਼ਿਆਦਾ ਐਮਬ੍ਰਾਇਡਰੀ ਮਿਲੂਗੀ। ਬਾਟਿਕ ਪ੍ਰਿੰਟ ਦੇ ਵਿੱਚ ਆ ਗਿਆ, ਇੱਥੇ ਹਲਕੀ ਹਲਕੀ ਡਿਜ਼ਾਈਨਿੰਗ ਕੀਤੀ ਹੋਈ ਹੈ। ਵੀ ਨੈਕ ਦੇ ਵਿੱਚ ਆ ਗਿਆ। ਹਰ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਇਹਦੇ ਉੱਪਰ ਤੁਹਾਨੂੰ ਮਿਲ ਜੇਗੀ। ਇਹ ਕਰੋਸ਼ੀਆ ਲੈਸ ਵਾਲੀ ਆ ਗਈ। ਇਹ ਸਾਰਾ ਜਿਹੜਾ ਹੈਗਾ ਨੈਕ ਐਮਬ੍ਰਾਇਡਰ ਰਹੂਗਾ। ਇਹ ਸੂਟ ਵੀ ਪਿਓਰ ਲੀਲਨ ਕਾਟਨ ਦੇ ਵਿੱਚ ਆ ਗਏ, ਕੱਟ ਵਰਕ ਰਹੂਗਾ ਘੇਰੇ ਦੇ ਉੱਪਰ। ਇਹ ਬੜੇ ਹੀ ਪਿਆਰੇ ਕਲਰ ਹੈ ਇਹਦੇ ਵਿੱਚ। ਰੇਟ ਰਹੂਗਾ 1445 ਰੁਪਏ। ਐਮਬ੍ਰਾਇਡਰ ਹੀ ਇਹਦੇ ਨਾਲ ਦੁਪੱਟਾ ਰਹੂਗਾ। ਸੌਫਟ ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ। ਪਿਓਰ ਲੀਲਨ ਕਾਟਨ ਦੇ ਵਿੱਚ, ਇਹ ਵੀ ਲੀਲਨ ਕਾਟਨ ਚ ਮਿਲਣਗੇ। ਨੈਕ ਸਾਰਾ ਜਿਹੜਾ ਇਹਦਾ ਐਮਬ੍ਰਾਇਡਰ ਰਹੂਗਾ ਫਲੋਰਲ ਪ੍ਰਿੰਟ ਦੇ ਵਿੱਚ, ਇਹਦਾ ਲੀਲਨ ਦੇ ਵਿੱਚ ਹੀ ਦੁਪੱਟਾ ਮਿਲੂਗਾ ਤੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹਦੀ ਕਾਟਨ ਦੀ ਬਾਟਮ ਰਹੂਗੀ। ਪਿਓਰ ਮਲ ਕਾਟਨ ਦੇ ਵਿੱਚ ਆ ਗਏ ਇਹ ਵਾਲੇ ਸੂਟ ਨੇ ਜਿਹੜੇ, ਫਲੋਰਲ ਪ੍ਰਿੰਟ ਦਾ ਇਹਦੇ ਨਾਲ ਦੁਪੱਟਾ ਰਹੂਗਾ।
ਫਲੋਰਲ ਸ਼ਰਟ ਰਹੂਗੀ ਤੇ ਨੈਕ ਪੱਟੀ ਹੈ ਜਿਹੜੀ ਉਹ ਬਣੀ ਹੋਈ ਹੈ ਮੈਚਿੰਗ, ਪੱਟੀ ਵੀ ਦੁਪੱਟੇ ਦੇ ਉੱਪਰ ਮਿਲੂਗੀ। ਇਹ ਪਿਓਰ ਆਰਗੈਨਿਕ ਕਾਟਨ ਦੇ ਵਿੱਚ ਆ ਗਿਆ, ਸਾਰਾ ਇਹ ਹੈਂਡ ਦਾ ਵਰਕ ਹੁੰਦਾ। ਪਿਓਰ ਪ੍ਰੀਮੀਅਮ ਕਾਟਨ ਦੇ ਵਿੱਚ ਇਹਦੀ ਬਾਟਮ ਰਹੂਗੀ, ਕੋਟਾ ਦਾ ਦੁਪੱਟਾ ਰਹੂਗਾ। ਇਹ ਵੀ ਲੀਲਨ ਕਾਟਨ ਦੇ ਵਿੱਚ ਆ ਗਿਆ, ਪਾਕਿਸਤਾਨੀ ਲੇਸ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ। ਦੁਪੱਟੇ ਦੇ ਉੱਪਰ ਵੀ ਕੋਟਾ ਡੋਰੀਆ ਦਾ ਦੁਪੱਟਾ ਰਹੂਗਾ। ਗੰਗਾ ਬ੍ਰਾਂਡ ਦੇ ਵਿੱਚ ਆ ਗਏ, ਪਿਓਰ ਕਾਟਨ ਦੇ ਵਿੱਚ, ਨੈਕ ਪੱਟੀ ਹੈ ਜਿਹੜੀ ਉਹ ਐਮਬ੍ਰਾਇਡਰ ਰਹੂਗੀ, ਬਾਟਮ ਕਾਟਨ ਦੀ ਰਹੂਗੀ, ਦੁਪੱਟਾ ਪਿਓਰ ਸ਼ਿਫੋਨ ਦਾ ਹੋਊਗਾ ਇਹਦੇ ਨਾਲ ਪ੍ਰਿੰਟਡ। ਇਸ ਤਰ੍ਹਾਂ ਦੀ ਇਹਦੀ ਪੂਰੀ ਪਿੱਕ ਹੈ ਜਿਹੜੀ ਸੂਟ ਦੀ, ਘੇਰੇ ਦੇ ਉੱਪਰ ਵੀ ਤੇ ਨੈਕ ਦੇ ਉੱਪਰ ਵੀ ਐਮਬ੍ਰਾਇਡਰੀ ਰਹੂਗੀ। ਪਿਓਰ ਕਾਟਨ ਚ ਆ ਗਿਆ ਵੀ, ਲੀਲਨ ਕਾਟਨ ਦੇ ਵਿੱਚ ਰਹੂਗਾ। ਸ਼ਰਟ ਹੈ ਜਿਹੜੀ ਲੀਲਨ ਕਾਟਨ ਚ ਰਹੂਗੀ, ਨੈਕ ਲਾਈਨ ਹੈ ਜਿਹੜੀ ਉਹ ਐਮਬ੍ਰਾਇਡਰ ਰਹੂਗੀ, ਕਾਟਨ ਦੇ ਵਿੱਚ ਬਾਟਮ ਹੋਊਗੀ, ਸੌਫਟ ਕਾਟਨ ਦਾ ਹੀ ਦੁਪੱਟਾ ਰਹੂਗਾ। ਸੌਫਟ ਲੀਲਨ ਕਾਟਨ ਦੇ ਵਿੱਚ ਆ ਗਿਆ ਵੀ, ਐਮਬ੍ਰਾਇਡਰ ਵਾਲੀ ਸ਼ਰਟ ਰਹੂਗੀ, ਟੈਸਲਸ ਮਿਲ ਜਾਣਗੇ ਘੇਰੇ ਦੇ ਉੱਪਰ, ਕਾਟਨ ਦੀ ਬਾਟਮ ਆਊਗੀ, ਪਿਓਰ ਸੌਫਟ ਲੀਲਨ ਕਾਟਨ ਦੇ ਵਿੱਚ ਹੀ ਇਹਦਾ ਦੁਪੱਟਾ ਬਣੂਗਾ। ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਅਮੇਜ਼ਿੰਗ ਕਲਰ ਨੇ ਇਹਦੇ ਵਿੱਚ, ਬਹੁਤ ਹੀ ਪਿਆਰੇ ਨੇ। ਬਲੌਕ ਪੇਂਟ ਹੈ ਸਾਰਾ ਸਾਰੇ ਸੂਟ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਵੀ ਬਲੌਕ ਪੇਂਟਿੰਗ ਮਿਲੂਗੀ। ਫੁੱਲ ਆਲ ਓਵਰ ਸੂਟ ਮਿਲੂਗਾ ਤੇ ਦੁਪੱਟਾ ਰਹੂਗਾ ਮਸਲੀਨ ਲਾਈਨਿੰਗ ਦਾ, ਇਹਦੇ ਨਾਲ ਦੁਪੱਟਾ ਰਹੂਗਾ। ਇਹਦੇ ਵਿੱਚ ਕਲਰ ਹੈ ਜਿਹੜੇ ਉਹ ਵੀ ਅਮੇਜ਼ਿੰਗ ਹੈ ਤੇ ਜਿਹੜੇ ਪ੍ਰਿੰਟ ਬਣੇ ਹੋਏ ਆ ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਕਲਰ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਨਾ ਚਾਹੁੰਦੇ ਹੋ ਤਾਂ ਦਿੱਤਾ ਹੋਇਆ ਨੰਬਰ ਮੈਂ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸੂਟ ਕੋਈ ਵੀ ਲੈਣਾ ਤੁਸੀਂ, ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਲਦੀ ਤੋਂ ਜਲਦੀ ਆਪਣਾ ਕੋਈ ਵੀ ਸੂਟ ਲੈਣਾ ਤੁਸੀਂ ਆਰਡਰ ਬੁੱਕ ਕਰ ਦਿਓ। ਇਸ ਤੋਂ ਪਹਿਲਾਂ ਪਿਓਰ ਕਾਟਨ ਦੇ ਵਿੱਚ ਰਹਿਣਗੇ ਇਹ, ਮਸਲੀਨ ਲਾਈਨਿੰਗ ਦਾ ਇਹਦੇ ਨਾਲ ਦੁਪੱਟਾ ਰਹੂਗਾ। 1599 ਰੁਪਏ ਰੇਟ ਰਹੂਗਾ। ਜਲਦੀ ਜਲਦੀ ਆਪਣਾ ਜਿਹੜਾ ਸੂਟ ਆ ਬੁੱਕ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ, ਧੰਨਵਾਦ ਜੀ।